ਜੀ ਆਇਆਂ ਨੂੰ ਦੋਸਤੋ, ਮੈਂ ਡਾਕਟਰ ਇੰਦਰਜੀਤ ਕਮਲ। ਅਜ ਤੁਹਾਡੇ ਨਾਲ ਇੱਕ ਵਿਸਰਦੇ ਜਾ ਰਹੇ ਅਤੇ ਖਤਮ ਹੁੰਦੇ ਜਾ ਰਹੇ ਰੁੱਖ ਦੇ ਗੁਣਾਂ ਬਾਰੇ ਗੱਲ ਕਰਦੇ ਹਾਂ। ਉਹ ਰੁੱਖ ਹੈ ਕਿੱਕਰ, ਜਿਹਨੂੰ ਹਿੰਦੀ ਵਿੱਚ ਬਬੂਲ ਕਹਿੰਦੇ ਨੇ। ਕਿੱਕਰ ਇੱਕ ਬਹੁਤ ਹੀ ਗੁਣਕਾਰੀ ਰੁੱਖ ਹੈ ਤੇ ਇਹਦੇ ਸਾਰੇ ਹੀ ਅੰਗ ਬਹੁਤ ਕੰਮ ਆਉਂਦੇ ਨੇ। ਇਹਨੂੰ ਜਿਹੜੇ ਤੁੱਕੇ ਲੱਗਦੇ ਨੇ, ਜਿਹਨੂੰ ਹਿੰਦੀ ਵਿੱਚ ਬਬੂਲ ਫਲੀ ਕਹਿੰਦੇ ਨੇ ਤੇ ਪੰਜਾਬੀ ਦੇ ਵਿੱਚ ਤੁੱਕੇ ਜਾਂ ਤੁਕਲੇ ਕਿਹਾ ਜਾਂਦਾ ਹੈ, ਇਹਨਾਂ ਦਾ ਅਚਾਰ ਬਹੁਤ ਵਧੀਆ ਬਣਦਾ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਇਹਦਾ ਅਚਾਰ ਬਣਾਉਂਦੇ ਸਨ ਇਹਨਾਂ ਦਾ। ਇਹ ਬਹੁਤ ਪੌਸ਼ਟਿਕ ਹੁੰਦਾ ਹੈ। ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦੀ ਹੈ। ਅਗਰ ਕਿਸੇ ਦੇ ਗੋਡਿਆਂ ਵਿੱਚ ਦਰਦ ਹੋਵੇ, ਜੋੜਾਂ ਵਿੱਚ ਦਰਦ ਹੋਵੇ, ਅਗਰ ਡਾਕਟਰ ਇੱਥੋਂ ਤੱਕ ਕਹਿ ਦੇਣ ਕਿ ਗੋਡੇ ਬਦਲਾਉਣੇ ਪੈਣਗੇ, ਤੇ ਇਹਦੇ ਤੁੱਕਿਆਂ ਦਾ ਸੁਕਾ ਕੇ ਪਾਊਡਰ ਬਣਾਇਆ ਜਾਵੇ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਖਾਧਾ ਜਾਵੇ, ਤਾਂ 1 ਮਹੀਨੇ ਤੋਂ ਲੈ ਕੇ 2 ਮਹੀਨੇ ਦੇ ਅੰਦਰ ਅੰਦਰ ਉਹ ਗੋਡਿਆਂ ਦਾ ਜਿਹੜਾ ਗੈਪ ਹੈ, ਉਹ ਖਤਮ ਹੋ ਜਾਏਗਾ ਤੇ ਗੋਡਿਆਂ ਦਾ ਦਰਦ ਹਮੇਸ਼ਾ ਵਾਸਤੇ ਬੰਦ ਹੋ ਜਾਏਗਾ। ਇਹ ਜਿਹੜੇ ਤੁੱਕੇ ਨੇ, ਇਹਨਾਂ ਨੂੰ ਸੁਕਾਉਣਾ ਹੈ ਤੇ ਸੁਕਾਉਣ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਜਾਂਚ ਲੈਣੀ ਚਾਹੀਦੀ ਹੈ ਕਿ ਇਹਦੇ ਅੰਦਰ ਹਾਲੇ ਬੀਜ ਪੈਦਾ ਨਾ ਹੋਇਆ ਹੋਵੇ ਜਾਂ ਇਹਦਾ ਬੀਜ ਕੱਚਾ ਹੋਵੇ। ਅਗਰ ਤੁੱਕਿਆਂ ਦੇ ਅੰਦਰ ਬੀਜ ਪੱਕ ਚੁੱਕਾ ਹੈ ਤੇ ਇਹਨੂੰ ਪੀਸਣ ਤੋਂ ਪਹਿਲਾਂ ਇਹਦੇ ਬੀਜ ਕੱਢ ਦੇਣੇ ਚਾਹੀਦੇ ਨੇ ਤੇ ਜਿੰਨੇ ਤੁੱਕੇ ਪੀਸੇ ਹੋਣ, ਜਿੰਨਾ ਉਹਨਾਂ ਦਾ ਪਾਊਡਰ ਹੋਵੇ, ਉਹਦੇ ਵਿੱਚ ਓਨੀ ਹੀ ਮਿਸ਼ਰੀ ਮਿਲਾ ਲੈਣੀ ਚਾਹੀਦੀ ਹੈ। ਇਹ ਬਹੁਤ ਗੁਣਕਾਰੀ ਹੁੰਦੇ ਨੇ। ਅਗਰ ਤੁਹਾਡੇ ਅੰਦਰ ਕੈਲਸ਼ੀਅਮ ਦੀ ਕਮੀ ਹੈ ਤੇ ਇਹ ਕੈਲਸ਼ੀਅਮ ਦੀ ਕਮੀ ਨੂੰ ਵੀ ਪੂਰਾ ਕਰਦੇ ਨੇ। ਅਗਰ ਤੁਸੀਂ ਕਿੱਕਰ ਦੇ ਪੱਤੇ ਸੁਕਾ ਕੇ ਰੱਖ ਲਓ ਜਾਂ ਕਿਸੇ ਦੇ ਦੰਦਾਂ ਵਿੱਚ ਦਰਦ ਹੈ ਤਾਂ ਇਹਦੇ ਹਰੇ ਪੱਤਿਆਂ ਨੂੰ ਹੀ ਚਬਾ ਕੇ ਮੂੰਹ ਵਿੱਚ ਘੁਮਾ ਕੇ ਸੁੱਟ ਦਿਓ ਤਾਂ ਦੰਦਾਂ ਦਾ ਦਰਦ ਖਤਮ ਹੋ ਜਾਏਗਾ। ਇਹਨਾਂ ਨੂੰ ਤੁਸੀਂ ਚਬਾ ਕੇ ਅੰਦਰ ਵੀ ਲੰਘਾ ਸਕਦੇ ਹੋ। ਅਗਰ ਤੁਸੀਂ ਪੱਤੇ ਸੁਕਾ ਕੇ ਰੱਖ ਲੈਣੇ ਤੇ ਇਹਨਾਂ ਦਾ ਪਾਊਡਰ ਬਣਾ ਲਓ, ਇਹਨਾਂ ਦਾ ਪਾਊਡਰ ਵੀ ਇਸੇ ਤਰ੍ਹਾਂ ਕੰਮ ਕਰੇਗਾ। ਇਹਨਾਂ ਦਾ ਜਿਹੜਾ ਪਾਊਡਰ ਆ, ਉਹ ਅੱਜ ਕੱਲ੍ਹ ਕਈ ਟੁੱਥਪੇਸਟਾਂ ਵਿੱਚ ਵੀ ਵਰਤਿਆ ਜਾਂਦਾ ਹੈ। ਜਿਵੇਂ ਤੁਸੀਂ ਬਬੂਲ ਟੁੱਥਪੇਸਟ ਸੁਣਿਆ ਹੋਏਗਾ, ਉਹਦੇ ਵਿੱਚ ਕਿੱਕਰ ਦਾ ਪਾਊਡਰ ਹੀ ਪੈਂਦਾ ਹੈ। ਅਗਰ ਕਿਸੇ ਦੀਆਂ ਹੱਡੀਆਂ ਕਮਜ਼ੋਰ ਨੇ ਤੇ ਇਹਦਾ ਪਾਊਡਰ ਖਾਣ ਨਾਲ, ਭਾਵੇਂ ਉਹ ਪੱਤਿਆਂ ਦਾ ਪਾਊਡਰ ਹੋਵੇ ਤੇ ਭਾਵੇਂ ਇਹਦੇ ਤੁੱਕਿਆਂ ਦਾ ਪਾਊਡਰ ਹੋਵੇ, ਉਹ ਖਾਣ ਨਾਲ ਜਿਹੜਾ ਹੱਡੀਆਂ ਦਾ ਕੈਲਸ਼ੀਅਮ ਜਿਹੜਾ ਉਹ ਪੂਰਾ ਹੋ ਜਾਂਦਾ ਹੈ ਤੇ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਕਿੱਕਰ ਦੀ ਲੱਕੜੀ ਹੈ ਜਿਹੜੀ, ਕਿੱਕਰ ਦੀ ਛੱਲ ਹੈ, ਇਹ ਦੰਦਾਂ ਤੇ ਮਸੂੜਿਆਂ ਨੂੰ ਮਜ਼ਬੂਤ ਕਰਦੀ ਹੈ। ਇਹੋ ਕਾਰਨ ਹੈ ਕਿ ਪੁਰਾਣੇ ਬਜ਼ੁਰਗ ਕਿੱਕਰ ਦੀ ਦਾਤਣ ਕਰਦੇ ਸਨ ਸਵੇਰੇ ਸਵੇਰ ਤੇ ਉਹਨਾਂ ਦੇ ਦੰਦ ਬਹੁਤ ਮਜ਼ਬੂਤ ਰਹਿੰਦੇ ਸਨ। ਉਹਨਾਂ ਦੇ ਦੰਦਾਂ ਵਿੱਚ ਕਦੀ ਪਸ ਨਹੀਂ ਸੀ ਪੈਂਦੀ।
ਤੇ ਕਦੀ ਪਾਇਰੀਆ ਨਹੀਂ ਹੁੰਦਾ। ਇਸੇ ਤਰ੍ਹਾਂ ਅਗਰ ਕਿੱਕਰ ਦੀ ਫਲੀਆਂ ਦਾ ਜਾਂ ਪੱਤਿਆਂ ਦਾ ਕਾੜ੍ਹਾ ਬਣਾ ਕੇ ਪੀਤਾ ਜਾਵੇ ਤਾਂ ਇਹ ਅੰਦਰੋਂ ਸਾਰੀ ਬਲਗਮ ਬਾਹਰ ਕੱਢ ਦਿੰਦੀ ਹੈ ਤੇ ਛਾਤੀ ਸਾਫ਼ ਕਰ ਦਿੰਦੀ ਆ, ਫੇਫੜਿਆਂ ਨੂੰ ਮਜ਼ਬੂਤ ਕਰਦੀ ਆ। ਇਹਦੇ ਜਿਹੜੇ ਕਾੜ੍ਹਾ ਪੀਤਾ ਜਾਵੇ ਤਾਂ ਇਹਦਾ ਕਾੜ੍ਹਾ ਪੀਣ ਨਾਲ ਸਾਹ ਦੇ ਰੋਗ ਜਿਹੜੇ ਆ, ਅਗਰ ਕਿਸੇ ਨੂੰ ਦਮਾ ਹੈ, ਕਿਸੇ ਨੂੰ ਸਾਹ ਔਖਾ ਆਉਂਦਾ ਹੈ, ਸਾਹ ਚੜ੍ਹਦਾ ਹੈ, ਤਾਂ ਉਹਦੇ ਵਿੱਚ ਬਹੁਤ ਫਾਇਦਾ ਮਿਲਦਾ ਹੈ। ਅਗਰ ਕਿਸੇ ਦੇ ਸਰੀਰ ਦੇ ਉੱਤੇ ਫੋੜੇ ਫਿੰਸੀਆਂ ਨੇ ਤੇ ਉਹਦੇ ਉੱਤੇ ਕਿੱਕਰ ਦੇ ਪੱਤਿਆਂ ਦਾ ਲੇਪ ਕਰਨ ਨਾਲ ਬਹੁਤ ਜਲਦੀ ਆਰਾਮ ਮਿਲਦਾ ਹੈ। ਅਗਰ ਕਿਸੇ ਦੀ ਚਮੜੀ ਨਾਜ਼ੁਕ ਹੈ, ਸੰਵੇਦਨਸ਼ੀਲ ਹੈ, ਤਾਂ ਉਹਦੇ ਉੱਤੇ ਜਦੋਂ ਕਿੱਕਰ ਦੇ ਪੱਤਿਆਂ ਦਾ ਲੇਪ ਕਰਨਾ ਹੈ ਤਾਂ ਉਹਦੇ ਵਿੱਚ ਨਾਰੀਅਲ ਦਾ ਤੇਲ ਜ਼ਰੂਰ ਪਾਓ। ਇਹ ਖੁਸ਼ਕੀ ਵੀ ਦੂਰ ਕਰੇਗਾ ਤੇ ਅਗਰ ਕਿਸੇ ਨੂੰ ਥੋੜ੍ਹੀ ਬਹੁਤੀ ਅਲਰਜੀ ਹੁੰਦੀ ਹੈ ਤਾਂ ਉਹ ਤੋਂ ਵੀ ਬਚਾਅ ਕਰੇਗਾ। ਕਿੱਕਰ ਦੀ ਗੂੰਦ ਵੀ ਬਹੁਤ ਫਾਇਦੇਮੰਦ ਹੁੰਦੀ ਹੈ। ਇਹ ਸਰੀਰ ਦੇ ਵਿੱਚ ਠੰਡਕ ਪਹੁੰਚਾਉਂਦੀ ਹੈ, ਲਿਵਰ ਨੂੰ ਮਜ਼ਬੂਤ ਕਰਦੀ ਹੈ, ਹਾਜ਼ਮਾ ਮਜ਼ਬੂਤ ਕਰਦੀ ਹੈ, ਪੇਟ ਫੁੱਲਣਾ ਬੰਦ ਕਰਦੀ ਹੈ। ਅਗਰ ਕਿਸੇ ਨੂੰ ਐਸਿਡਿਟੀ ਹੁੰਦੀ ਹੋਵੇ ਤਾਂ ਉਹਦੇ ਤੋਂ ਵੀ ਛੁਟਕਾਰਾ ਦਿਵਾਉਂਦੀ ਹੈ। ਅੱਜ ਕੱਲ੍ਹ ਕਿੱਕਰ ਦੀ ਫਲੀਆਂ ਦਾ ਪਾਊਡਰ ਬਾਜ਼ਾਰ ਵਿੱਚੋਂ ਵੀ ਆਸਾਨੀ ਨਾਲ ਮਿਲ ਜਾਂਦਾ ਹੈ ਤੇ ਇਹ ਜ਼ਿਆਦਾ ਮਹਿੰਗਾ ਵੀ ਨਹੀਂ ਹੁੰਦਾ ਤੇ ਤੁਸੀਂ ਇਹਨੂੰ ਬਾਜ਼ਾਰ ਚੋਂ ਲੈ ਕੇ ਵੀ ਵਰਤ ਸਕਦੇ ਹੋ ਤੇ ਇਹਦਾ ਫਾਇਦਾ ਉਠਾ ਸਕਦੇ ਹੋ। ਕਿੱਕਰ ਦੇ ਹੋਰ ਵੀ ਬਹੁਤ ਫਾਇਦੇ ਨੇ ਜਿਹੜੇ ਕਿਸੇ ਵੇਲੇ ਤੁਹਾਨੂੰ ਦੁਬਾਰਾ ਦੱਸਾਂਗੇ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ। ਧੰਨਵਾਦ।